ਬਥੇਰੇ ਤੁਹਾਡੇ ਢਿੱਡ ਭਰ ਲਏ ਉਹਨੇ। ਅੱਜ ਤੋਂ ਬਾਅਦ ਅੱਜ ਤੋਂ ਬਾਅਦ ਮੇਰਾ ਬੰਦਾ ਮੇਰੀ ਕਮਾਈ ਮੇਰੇ ਹੱਥ ਤੇ ਰੱਖਿਆ ਕਰੂਗਾ, ਤੁਹਾਡੇ ਹੱਥ ਤੇ ਨਹੀਂ ਰੱਖੂਗਾ। ਤੁਹਾਡਾ ਸਾਰਾ ਡੰਡਾ ਡੋਰੀ ਬੰਦ। ਹੁਣ ਤੁਸੀਂ ਉਹਦੀ ਤਨਖਾਹ ਚੋਂ ਹੀ ਗੁਜ਼ਾਰਾ ਕਰੋਗੀਆਂ। ਬੋਲਦੀਆਂ ਜੇ ਨਾ ਉਹਦੀ ਬੋਲੀ।
ਕਿੱਥੇ ਗਈ ਸੀਮਾ?
ਹਾਂਜੀ ਹਾਂਜੀ।
ਯਾਰ ਆਹ ਸਿਲੰਡਰ ਤੇ ਚੁੱਕ ਲੈਣਾ ਸੀ, ਕੋਈ ਲੈ ਜਾਊਗਾ ਇਹਨੂੰ ਫੇਰ ਕਰਨਾ ਅੰਦਰ।
ਸਿਲੰਡਰ ਤੋਂ ਤਾਂ ਅੱਗੇ ਸਿਆਪਾ ਪੈ ਗਿਆ ਵਾ। ਉਹ ਨਾ ਸਿਲੰਡਰ ਤੋਂ ਤਾਂ ਸਿਆਪਾ ਪੈ ਗਿਆ। ਪਾਣੀ ਪੀਣਾ ਜੀ?
ਪਾਣੀ ਪਿਆ ਦੇ ਮੈਨੂੰ। ਆਹ ਗੱਲ ਸੁਣ ਮੇਰੀ, ਸਿਲੰਡਰ ਲਾਇਆ ਨਹੀਂ ਆ।
ਤੁਸੀਂ ਅੰਦਰ ਚੱਲੋ।
ਤੂੰ ਜਦੋਂ ਕਹਿੰਦੀ ਰੋਟੀ ਬਣਾਉਂਦੇ ਬਣਾਉਂਦੇ ਬੰਦ ਹੋ ਗਿਆ ਵਾ, ਤੇ ਮੈਂ ਉਹਨੂੰ ਸਪੈਸ਼ਲ ਮੁੰਡੇ ਨੂੰ ਭੇਜ ਕੇ ਸਿਲੰਡਰ ਭੇਜਿਆ ਪਹਿਲਾਂ।
ਮੈਂ ਤੁਹਾਨੂੰ ਕਹਿਣੀ, ਮੈਂ ਦੱਸਣੀ ਹੈ, ਚਲੋ ਅੰਦਰ, ਮੈਂ ਪਾਣੀ ਲੈ ਕੇ ਆਈ।
ਹਾਂ, ਲੈ ਆ ਪਾਣੀ।
ਆ ਲਓ ਫੜੋ ਪਾਣੀ। ਸਿਲੰਡਰ ਤੋਂ ਸਿਆਪਾ ਪੈ ਗਿਆ ਜੇ ਫੇਰ ਅੱਜ, ਤੇ ਅੱਜ ਫੇਰ ਭਾਂਡਿਆਂ ਤੱਕ ਨੌਬਤ ਆ ਗਈ ਆ ਵੀ ਭਾਂਡੇ ਕਰ ਦੋ ਵੱਖ। ਤੇ ਹੁਣ ਹੋਣ ਲੱਗੇ ਜੇ ਭਾਂਡੇ ਵੱਖ, ਹੁਣ ਨਹੀਂ ਜੇ ਘਰ ਸਾਡਾ ਬਚਣਾ ਹੈਗਾ।
ਨਹੀਂ, ਮੇਰੀ ਗੱਲ ਸੁਣ, ਹੁਣ ਸਿਲੰਡਰ ਤੋਂ ਕੀ ਸਿਆਪਾ ਪੈ ਗਿਆ?
ਸਿਆਪਾ ਕੀ ਪੈਣਾ, ਮੈਂ ਫਿਰ ਰੋਟੀ ਬਣਾਉਣੀ ਆ, ਮੈਂ ਪੈਲੀਆਂ 'ਚ ਵੀ ਭੇਜ ਦਿੱਤੀ ਤੇ ਮੈਂ ਆਪਣੇ ਵੀ ਫੁਲਕੇ ਲਾ, ਮਤਲਬ ਕਿ ਆਪਣੇ ਕੀ, ਮੈਂ ਤਾਂ ਉਹਦੇ ਲਾਉਣ ਨਹੀਂ, ਮੈਂ ਕਿਹਾ ਆਂਦੀ ਆ ਤੇ ਚੱਲ ਪਾ ਕੇ ਮੰਮੀ ਨੂੰ ਵੀ ਦਿੰਦੀ ਆ, ਆਪ ਵੀ ਖਾਂਦੀ।
ਹੂੰ।
ਆਪ ਸੌਂ ਗਈ। ਮੈਂ ਉੱਠ ਕੇ ਵੇਖਣ ਗਈ ਤੇ ਸੁੱਤੀ। ਮੈਂ ਮੰਮੀ ਨੂੰ ਰੋਟੀ ਦਿੱਤੀ ਤੇ ਦੋ ਫੁਲਕੇ ਪੱਕੇ, ਮੈਨੂੰ ਲੱਗੀ ਭੁੱਖ, ਮੈਂ ਕਿਹਾ ਚੱਲ ਇਹ ਸੌਂ ਗਈ ਆ ਤੇ ਮੈਂ ਖਾ ਲੈਂਦੀ ਆ, ਤੇ ਸਿਲੰਡਰ ਆਂਦਾ ਤੇ ਮੈਂ ਕਰ ਦਿੰਦੀ। ਮੈਂ ਤੁਹਾਨੂੰ ਉਸੇ ਵੇਲੇ ਫੋਨ ਕੀਤਾ। ਬਸ ਜੀ ਇੰਨੇ 'ਚ ਵੀ ਤੂੰ ਸਾਰਿਆਂ ਦੀ ਰੋਟੀ ਬਣਾਈ ਹੈ ਤੇ ਮੇਰੀ ਰੋਟੀ ਕਿਉਂ ਨਹੀਂ ਬਣਾਈ ਹੈਗੀ?
ਤੇ ਯਾਰ ਤੇਰੀ ਵੀ ਤੇ ਇਹ ਚ ਗਲਤੀ ਆ, ਜੇ ਸਿਲੰਡਰ ਆ ਹੀ ਗਿਆ ਸੀ ਤੇ ਤੂੰ ਉਹਦੇ ਉਹਦੇ ਵੀ ਦੋ ਫੁਲਕੇ ਬਣਾ ਦਿੰਦੀ।
ਮੈਂ ਮੰਨਨੀ ਆ ਸਿਲੰਡਰ ਆ ਗਿਆ ਸੀ,
ਤੇ ਉਹਦੇ ਮਨ 'ਚ ਤੇ ਆਪੇ ਹੋਣਾ ਸੀ ਵੀ ਆਪਾਂ ਸਾਰਿਆਂ ਨੇ ਰੋਟੀ ਖਾ ਲਈ ਆ ਤੇ ਮੈਨੂੰ ਦਿੱਤੀ ਨਹੀਂ ਕਿਸੇ ਨੇ।
ਤੇ ਮੇਰੀ ਤੇ ਗੱਲ ਸੁਣ ਲਓ, ਮੈਂ ਰੋਟੀ ਖਾ ਕੇ ਉੱਥੇ ਲੰਮੇ ਪੈ ਗਈ ਘੜੀ ਤੇ ਮੈਨੂੰ ਆ ਗਈ ਨੀਂਦ, ਇੰਨੇ ਨੂੰ ਉੱਪਰ ਆ ਗਈ ਤੇ ਬਸ ਇੱਥੋਂ ਹੀ ਬਸ ਲੜਨ ਲੱਗ ਪਈ ਮੇਰੇ ਨਾਲ। ਤੇ ਜੇ ਮੇਰੀ ਗਲਤੀ ਕੋਈ ਨਹੀਂ ਹੈਗੀ, ਜੇ ਆਪਣੇ ਦੋ ਫੁਲਕੇ ਲਾ ਹੀ ਲੈਂਦੀ ਤੇ ਉੱਥੇ ਕੀ ਫਰਕ ਪੈ ਜਾਣਾ ਸੀ?
ਯਾਰ ਤੇ ਜੇ ਤੂੰ ਲਾ ਦਿੰਦੀ ਤੇ ਤੈਨੂੰ ਕੀ ਫਰਕ ਪੈ ਜਾਣਾ ਸੀ?
ਮੈਂ ਤੇ ਇੱਥੋਂ ਤੱਕ ਸੋਚਿਆ ਵੀ ਚੱਲ ਮੈਂ ਬਾਅਦ ਚੋਂ ਖਾ ਲੈਂਦੀ, ਪਹਿਲਾਂ ਇਹਨੂੰ ਕਿੰਨੀ ਖਾ ਲਾ। ਮੈਂ ਜੇ ਇਹੋ ਜਿਹੀ ਹੁੰਦੀ ਤੇ ਮੈਂ ਇਹਨੂੰ ਕਹਿ ਹੀ ਨਹੀਂ ਜਾਣਾ। ਜਦੋਂ ਮੈਂ ਵੇਖਿਆ ਸੁੱਤੀ ਤੇ ਮੈਂ ਤਾਂ ਉੱਥੇ ਮੁ- ਮੁੜ ਆਈ ਆ।
ਜਾ ਯਾਰ, ਤੁਹਾਡੀ ਇਹਨਾਂ ਰੋਜ਼ ਰੋਜ਼ ਗਿੱਜ ਤੋਂ ਮੈਂ ਦੁਖੀ ਹੋ ਗਿਆ, ਤੈਨੂੰ ਸੱਚ ਕਵਾਂ ਤੇ ਇੰਨਾ ਪਰੇਸ਼ਾਨ ਹੋ ਗਿਆ ਨਾ। ਕੱਲ ਰਾਣਾ ਰੋਣ ਲੱਗ ਪਿਆ ਸੀ ਜਦੋਂ ਆਪਾਂ ਦੋਵੇਂ ਭਰਾ ਦੇ ਹਾਂ ਗੱਲ ਕਰਨ। ਜਦੋਂ ਮੈਂ ਪੈਲੀ ਗਿਆ ਸੀ, ਉੱਥੇ ਵੀ ਰਾਣਾ ਇਹੋ ਗੱਲ ਕਹਿੰਦਾ ਸੀ ਵੀ ਯਾਰ ਵੱਡ- ਅੱਡ ਕਰ ਦੋ, ਅੱਡ ਕਰ ਦੋ। ਯਾਰ ਮੇਰੇ ਕੋਲ ਵੇਖਿਆ ਨਹੀਂ ਜਾਂਦਾ। ਤੈਨੂੰ ਪਤਾ ਵਾ ਜਦੋਂ ਆਪਾਂ ਇਕੱਠੇ ਰਹਿੰਦੇ ਹਾਂ, ਸਾਡੇ ਦੋਵਾਂ 'ਚ ਕਿੰਨਾ ਪਿਆਰ ਸੀ। ਕਦੀ ਵੀ ਆਪਾਂ ਇਹੋ ਜਿਹੀ
ਮੈਂ ਇਹ ਸਾਰਾ ਕੁਝ ਵੇਖਿਆ ਵਾ, ਮੇਰੇ ਹੁੰਦਿਆਂ ਵੀ ਤੇ ਪਿਆਰ ਰਿਹਾ ਸੀ। ਉਦੋਂ ਮੈਂ ਕਿੰਨਾ ਕੁ ਕਿਹਾ ਸੀ ਵੀ ਮੈਂ ਰਾਣੇ ਦੀ ਰੋਟੀ ਨਹੀਂ ਬਣਾਉਣੀ ਤੇ ਮੈਂ ਸੱਸ ਦੀ ਨਹੀਂ ਬਣਾਉਣੀ, ਮੈਂ ਤੇ ਪਰਿਵਾਰ ਸਮਝ ਕੇ ਸਾਰਿਆਂ ਦੀ ਰੋਟੀ ਬਣਾ ਕੇ ਦਿੰਦੀ ਹਾਂ, ਸਾਰਿਆਂ ਨੂੰ ਪਰਿਵਾਰ ਵਾਂਗੂ ਰੱਖਦੀ ਹਾਂ। ਹੁਣ ਜਦੋਂ ਦੀ ਇਹ ਆਈ ਆ, ਬਸ ਕਿਸੇ ਨਾ ਕਿਸੇ ਗੱਲ ਤੋਂ ਲੜਨ ਪੈ ਜਾਂਦੀ। ਜੇ ਹੋ ਹੀ ਗਿਆ ਵਾ ਤੇ ਜੇ ਉਹ ਸਹਿਮਤੀ ਕਰੇ, ਚਲ ਕੋਈ ਨਹੀਂ ਦੀਦੀ, ਜੇ ਸਿਲੰਡਰ ਮੁੱਕ ਗਿਆ ਤੇ ਫਿਰ ਕੀ, ਮੈਂ ਦੋ ਫੁਲਕੇ ਲਾਨੀ ਤੇ ਖਾ ਲੈਂਦੀ ਆ, ਤੁਸੀਂ ਰੈਸਟ ਕਰ ਲਓ।
ਤੈਨੂੰ ਪਤਾ ਵਾ ਨਾ ਨਿੱਕੀ ਨਿੱਕੀ ਗੱਲ ਤੋਂ ਲੜਾਈ ਪੈਂਦੀ ਆ। ਸੋਚ ਤੇ ਤੇਰੀ ਸਹੀ ਆ, ਤੂੰ ਗਈ ਸੀ ਰੋਟੀ ਬਣਾਉਣ।
ਗਈ ਕਿ ਮੈਂ ਕਹਿਣ ਗਈ ਆ ਵੀ ਰੋਟੀ ਖਾ ਲਾ। ਹੁਣ ਮੈਨੂੰ ਕੀ ਪਤਾ ਵੀ ਅੱਗੇ ਸੁੱਤੀ, ਮੈਂ ਕਿਹਾ ਜੇ ਮੈਂ ਠਾ ਲਈ ਤਾਂ ਇਹਨੇ ਕਹਿਣਾ ਮੇਰੀ ਨੀਂਦ ਖਰਾਬ ਹੋ ਗਈ ਆ।
ਹੁਣ ਮੈਂ ਲਾ ਲਿਆ ਹਿਸਾਬ, ਹੁਣ ਇਸ ਘਰ ਦੇ ਵਿੱਚ ਤੁਹਾਡੀ ਦੋਵਾਂ ਦੀ ਨਹੀਂ ਨਿਭਣੀ। ਇੱਥੋਂ ਤੱਕ ਕਿ ਰਾਣਾ ਵੀ ਕਹਿਣ ਲੱਗ ਪਿਆ ਵੀ ਵੱਖਰੇ ਕਰ ਦੋ, ਤੇ ਹੁਣ ਮੰਮੀ ਨੂੰ ਕਹਿ ਕੇ ਤੇ ਵੱਖਰਾ ਵੱਖਰਾ ਹੋਣਾ ਹੀ ਪੈਣਾ ਵਾ।
ਵੇਖੋ, ਆਪਾਂ ਤਾਂ ਘਰ ਬੜਾ ਬਚਾਇਆ ਵਾ। ਮੈਂ ਸੋਚਿਆ ਸੀ ਜੇ ਇੱਕ ਬੇਵਕੂਫ ਹੈ ਨਾ ਤੇ ਇੱਕ ਸਮਝਦਾਰ ਹੈ ਨਾ ਤੇ ਘਰ ਬਚ ਜਾਏਗਾ, ਪਰ ਰਾਣੇ ਨੇ ਵੀ ਜਦੋਂ ਹੁਣ ਆਪਣੇ ਮੂੰਹੋਂ ਇਹ ਗੱਲ ਕਹਿ ਦਿੱਤੀ ਹੈ ਨਾ ਵੀ ਵੱਖਰੇ ਕਰ ਦੋ, ਫਿਰ ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਗਈ ਹੈ ਦੋਨਾਂ 'ਚ ਵੀ ਅਸੀਂ ਵੱਖ ਹੀ ਹੋਣਾ ਵਾ। ਵੱਖ ਹੋ ਕੇ ਪਤਾ ਨਹੀਂ ਇਹਨਾਂ ਨੇ ਕੀ ਕਰ ਲੈਣਾ। ਪਤਾ ਤੇ ਇਹਨਾਂ ਨੂੰ ਉਦੋਂ ਲੱਗਣਾ ਵਾ ਜਦੋਂ ਵੱਖ ਹੋਏ ਤੇ ਪਰਿਵਾਰ ਨੇ ਸਾਥ ਨਾ ਦਿੱਤਾ।
ਹੁਣ ਇਹਦੇ ਮਨ ਦੇ ਵਿੱਚ ਇਹੋ ਹੀ ਆ ਵੀ ਜਿਹੜਾ ਵੀ ਖਰਚਾ ਹੁੰਦਾ ਰਾਣਾ ਕਰਦਾ ਵਾ, ਇਹਦੀ ਕਮਾਈ ਦਾ ਕੁਛ ਨਹੀਂ ਬਣਦਾ। ਹੁਣ ਇਹਦੀ ਇਹ ਗਲਤ ਫਹਿਮੀ ਆ।
ਇਹੋ ਹੀ ਤੇ ਕਹਿੰਦੀ ਆ।
ਜਦੋਂ ਸਗੋਂ ਉਹ ਵੱਖਰੇ ਹੋ ਜਾਣਗੇ, ਇਹਨੂੰ ਪਤਾ ਲੱਗ ਜੂਗਾ ਵੀ ਕਮਾਈ ਕਿਸ ਤਰ੍ਹਾਂ ਕਰੀਦੀ, ਕਿਸ ਤਰ੍ਹਾਂ ਘਰ ਚਲਾਈਦਾ। ਜਦੋਂ ਇਹਨੇ ਖਰਚਾ ਹੀ ਜ਼ਿਆਦਾ ਹੋਏਗਾ ਨਾ, ਜਦੋਂ ਰਾਣੇ ਕੋਲ ਦਿੱਤਾ ਨਹੀਂ ਗਿਆ, ਰਾਣੇ ਨੇ ਆਪੇ ਮੱਥੇ ਨੂੰ ਹੱਥ ਮਾਰਨਾ ਵਾ ਵੀ ਮੇਰਾ ਭਰਾ ਸਹੀ ਕਲਪਦਾ ਸੀ। ਹੁਣ ਉਹਨੂੰ ਮੈਂ ਸਮਝਾਉਣਾ ਨਾ, ਹੁਣ ਉਹ ਮੇਰੀ ਗੱਲ ਸਮਝਦਾ ਨਹੀਂ। ਹੁਣ ਉਹ ਲੱਗਾ ਆਪਣੀ ਜਨਾਨੀ ਪਿੱਛੇ। ਉਹ ਜਦੋਂ ਵੀ ਗੱਲ ਕਰਦਾ ਸ਼ੰਮੀ ਬਾਰੇ ਗੱਲ ਕਰਦਾ ਵਾ ਵੀ ਨਹੀਂ ਯਾਰ ਕਰ ਦੋ ਵੱਖਰੇ। ਜਦੋਂ ਵੇਖਿਆ ਵਾ ਤੁਹਾਡੀ ਹੁਣ ਨਿਭਣੀ ਨਹੀਂ, ਐਵੇਂ ਗੱਲ ਭਰਾਵਾਂ ਚ ਆਊਗੀ, ਕੱਲ ਵੀ ਸਾਡਾ ਪਿਆਰ ਖਤਮ ਹੋਊਗਾ ਕੱਲ ਨੂੰ।
ਇਹੋ ਤੇ ਮੈਂ ਕਹਿੰਨੀ ਆ, ਕੱਲ ਨੂੰ ਭਰਾਵਾਂ ਭਰਾਵਾਂ ਦੇ ਜਿਹੜੇ ਸਿਰ ਪੱਟਨੇ ਆ ਨਾ, ਉਹਦੇ ਨਾਲ ਉਹ ਗੱਲ ਪਹਿਲੋਂ ਸੋਚ ਲਓ ਵੀ ਤੁਸੀਂ ਕਰ ਦੋ ਵੱਖ। ਜੇ ਇਹਦੀ ਸੋਚ ਇਹੋ ਹੀ ਆ ਵੀ ਮੈਂ ਵੱਖ ਹੋਣਾ ਵੱਖ ਹੋਣਾ। ਹੁਣ ਮੰਮੀ ਕਹਿੰਦੇ ਆ ਕਰਦੇ ਨੇ ਭਾਂਡੇ ਅਲੱਗ, ਮੈਂ ਕਿਹਾ ਕਰੋ।
ਵੇਖ ਸੀਮਾ, ਮੇਰੀ ਸੁਣ ਗੱਲ, ਔਰਤ ਇੱਕ ਚਾਹੇ ਨਾ ਤੇ ਘਰ ਨੂੰ ਸਵਰਗ ਬਣਾ ਸਕਦੀ ਆ ਤੇ ਚਾਹੇ ਤੇ ਨਰਕ ਬਣਾ ਸਕਦੀ ਆ। ਹੁਣ ਤੁਸੀਂ ਦੋਵਾਂ ਨੇ ਜਾਣੀਆਂ ਨੇ ਰਲ ਕੇ ਨਾ ਨਰਕ ਪਾਇਆ ਹੋਇਆ ਸਾਡੀ ਜ਼ਿੰਦਗੀ 'ਚ।
ਤੇ ਮੈਂ ਕਾਹਦਾ ਨਰਕ ਪਾ ਦਿੱਤਾ ਵਾ? ਉਹ ਆਈ ਆ ਉਦੋਂ ਤਾਂ ਨਰਕ ਪੈ ਗਿਆ ਸਾਡੇ ਘਰ 'ਚ। ਇਹ ਕਹੋ ਮੈਂ ਕਿਹੜਾ ਨਰਕ ਪਾਇਆ ਵਾ? ਕਿਹੜੀ ਮੈਂ ਤੁਹਾਡੀ ਕਮਾਈ ਨੂੰ ਮੈਂ ਸਾਂਭਿਆ ਨਹੀਂ ਆ? ਮੈਂ ਤਾਂ ਆਪਣਾ ਮੂੰਹ ਬੰਨ ਬੰਨ ਕੇ ਇਸ ਘਰ ਨੂੰ ਤੋਰਿਆ ਵਾ।
ਅੱਗੇ ਸਾਡੀ ਸਾਰੀ ਅੱਗੇ ਸਾਡੀ ਸਾਰੀ ਗਲੀ ਮਹੱਲੇ ਦੇ ਵਿੱਚ ਸਾਡੀਆਂ ਸਿਫਤਾਂ ਹੁੰਦੀਆਂ ਹੁੰਦੀਆਂ ਸੀ, ਪਰਿਵਾਰ ਹੋਵੇ ਤੇ ਇਹਨਾਂ ਵਰਗਾ।
ਜਿਹੜਾ ਖਰਚਾ ਕਰਨਾ ਹੀ ਉਹ ਵੀ ਨਹੀਂ ਮੈਂ ਕੀਤਾ।
ਤੇ ਅੱਜ ਕੱਲ ਲੋਕੀ ਸਾਡਾ ਤਮਾਸ਼ਾ ਵੇਖਦੇ ਆ। ਜਦੋਂ ਤੁਸੀਂ ਲੜਦੀਆਂ ਨਾ, ਤੁਹਾਡੀਆਂ ਆਵਾਜ਼ਾਂ ਸਾਰੀਆਂ ਬਾਹਰ ਤੱਕ ਆਉਂਦੀਆਂ ਤੇ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਆ।
ਤੇ ਲੋਕਾਂ ਨੂੰ ਤੇ ਮੌਕਾ ਚਾਹੀਦਾ ਇਹਨਾਂ ਦੇ ਘਰੋਂ ਗੱਲ ਨਿਕਲੇ ਤੇ ਆਪਾਂ ਗੱਲਾਂ ਕਰੀਏ। ਗੱਲ ਦਾ ਗਲੇਲ ਬਣਾਉਂਦੇ ਅਗਲੇ। ਆਪਾਂ ਕਿਤੇ ਕਹਿੰਦੇ ਆ ਨਾ ਅਗਲਿਆਂ ਨੂੰ ਮੌਕਾ ਦਿਓ ਤੇ ਨਾ ਕਰਨ ਅਗਲੀ ਇਹ ਗੱਲ, ਪਰ ਨਹੀਂ, ਇਹ ਨਹੀਂ ਸੁਧਰਦੀ। ਪਹਿਲਾਂ ਤੇ ਇਹਨੇ ਅਮਰਜੀਤ ਨੂੰ ਨਹੀਂ ਛੱਡਿਆ। ਅਮਰਜੀਤ ਕੋ ਇੱਕ ਇੱਕ ਗੱਲ ਘਰ ਦੀ ਪਹੁੰਚਾਈ ਹੈ। ਉਹ ਜਨਾਨੀ ਉਹ ਜਿਹੀ ਆ ਵੀ ਉਹ ਗਲੀ ਗਲੀ 'ਚ ਫਿਰਨ ਵਾਲੀ ਆ, ਉਹਨੇ ਸਾਰੀ ਗਲੀ 'ਚ ਦੱਸਿਆ ਵਾ।
ਉਹ ਤੇ ਇੱਕ ਘਰ ਵੜਦੀ ਏ, ਦੂਜੇ ਘਰ ਨਿਕਲਦੀ, ਇੱਕ ਘਰ ਵੜਦੀ ਦੂਜੇ ਘਰ, ਉਹਦੀ ਗੱਲ ਉਹਦੇ ਘਰ, ਉਹਦੀ ਗੱਲ ਉਹਦੇ ਘਰ। ਹੁਣ ਮੇਰੀ ਗੱਲ ਸੁਣ, ਉਹਨੂੰ ਤੇ ਅੰਦਰ ਵਾੜੋ ਹੀ ਨਾ, ਉਹਨੇ ਸਾਡਾ ਘਰ ਪਾੜ ਦੇਣਾ ਵਾ।
ਮੈਨੂੰ ਕੀ ਲੋੜ ਹੈ? ਮੈਂ ਕਿਉਂ ਕਵਾਂ? ਸੱਸ ਮਾਂ ਮੇਰੀ ਕਹੇ ਨਾ ਕਹੇ, ਮੈਂ ਕਿਉਂ ਕਵਾਂ ਵੀ ਆਂਟੀ ਤੁਸੀਂ ਨਾ ਆਓ? ਮੈਂ ਵੀ ਤਾਂ ਉਸ ਘਰ ਦੀ ਨੂੰਹ ਆ, ਮੇਰੇ ਨਾਲ ਕਿੰਨੀਆਂ ਕੁ ਗੱਲਾਂ ਕਰਦੀ ਆ। ਜੇ ਕਰਦੀ ਤੇ ਮੈਂ ਵੀ ਤਾਂ ਉਹਦਾ ਮੂੰਹ ਭੰਨਨੀ ਆ। ਇਹਦੇ ਕੋਲ ਨਹੀਂ ਭੰਨਿਆ ਜਾਂਦਾ।
ਤੁਸੀਂ ਕੀ ਕਹਿੰਦੇ ਹੋ ਵੀ ਉਹ ਆਂਟੀ ਨੂੰ ਘਰ ਨਾ ਵੜਨ ਦਿਓ? ਮੈਨੂੰ ਕੀ ਲੋੜ ਆ ਕਹਿਣ ਦੀ ਵੀ ਤੁਸੀਂ ਸਾਡੇ ਘਰ ਨਾ ਜਾਓ? ਮੈਂ ਤਾਂ ਕਹਿੰਨੀ ਆ ਗਲੀ ਗਵਾਂਢ ਨਾ ਬਣਾ ਕੇ ਰੱਖੋ। ਵੇਖੋ, ਰਿਸ਼ਤੇਦਾਰ ਬਾਅਦ ਚ ਕੰਮ ਆਉਂਦੇ ਆ, ਪਹਿਲਾਂ ਗਲੀ ਗਵਾਂਢ ਆਉਂਦਾ। ਪਰ ਬੋਲੋ ਉਹਦੇ ਨਾਲ ਬਣਾ ਕੇ ਰੱਖੋ, ਬੋਲੋ ਗਲੀ ਗਵਾਂਢ ਨਾਲ, ਪਰ ਆਪਣੇ ਘਰ ਦਾ ਭੇਤ ਥੋੜੀ ਦਿਓ। ਜੇ ਭੇਤ ਆਪਾਂ ਦਿੰਨੇ ਆ ਆਪਣੇ ਘਰ ਦਾ ਤੇ ਤਾਂ ਹੀ ਸਾਡਾ ਘਰ ਟੁੱਟਦਾ। ਵੇਖੋ, ਜੇ ਕੋਈ ਸਾਨੂੰ ਪੁੱਛਦਾ ਵੀ ਹੈ ਨਾ ਵੀ ਤੁਹਾਡੇ ਘਰ ਇਹ ਹੋਈ, ਸਾਨੂੰ ਤੇ ਪਤਾ ਨਹੀਂ ਵੀ ਸਾਡੇ ਘਰ ਇਹ ਗੱਲ ਹੁੰਦੀ ਹੈ, ਤੁਹਾਨੂੰ ਕਿੱਥੋਂ ਪਤਾ ਲੱਗ ਗਿਆ? ਅਗਲੇ ਦਾ ਮੂੰਹ ਭੰਨੋ, ਅਗਲੇ ਨੂੰ ਮੌਕਾ ਨਾ ਦਿਓ ਗੱਲ ਕਰਨ ਦਾ।
ਸੀਮਾ, ਬਿਲਕੁਲ ਸਹੀ ਗੱਲ ਆ, ਅਗਲੇ ਨੂੰ ਮੌਕਾ ਦੇਣਾ ਨਹੀਂ ਚਾਹੀਦਾ। ਹੁਣ ਰਣਜੀਤ ਨਾਲ ਤੇ ਮੇਰਾ ਇੰਨਾ ਪਿਆਰ ਸੀ, ਹੁਣ ਰਣਜੀਤ ਵੀ ਨਹੀਂ ਮੇਰੀ ਗੱਲ ਸੁਣਦਾ।
ਰਣਜੀਤ ਨੇ ਤੁਹਾਡੀ ਕਿੱਥੋਂ ਸੁਣ ਲੈਣੀ ਹੈ ਗੱਲ? ਪੰਪ ਉਧਰੋਂ ਪੂਰਾ ਚੜਨ ਦਿਆ। ਤੇ ਦੂਸਰੀ ਇਹ ਗੱਲ, ਅੱਜ ਹੋ ਗਏ ਨਾ ਆਪਾਂ ਵੱਖ ਤੇ ਅਮਰਜੀਤ ਦੀਆਂ ਵਾਗਾਂ ਹੋਰ ਖੁੱਲ ਜਾਣੀਆਂ ਤੇ ਸ਼ੰਮੀ ਉਹਦੇ ਤੋਂ ਬਿਨਾਂ ਰਹਿੰਦੀ ਨਹੀਂ ਆ। ਵੇਖੋ, ਦਿਨ ਰਾਤ ਸ਼ੰਮੀ ਕੋਲ ਹੀ ਹੋ ਰਹੇ ਕਰੇਗੀ। ਫੇਰ ਤੁਸੀਂ ਰੋਕ ਕੇ ਵਿਖਾਇਓ ਵੀ ਕਿਵੇਂ ਆਂਟੀ ਉਧਰੋਂ ਆਉਂਦੇ ਨਹੀਂ ਅਹ, ਹਟਦੇ ਕਿ ਨਹੀਂ ਹਟਦੇ। ਆਂਟੀ ਨੇ ਫੇਰ ਵੀ ਨਹੀਂ ਹਟਣਾ। ਫੇਰ ਰੋਕ ਕੇ ਵਿਖਾਇਓ ਸ਼ੰਮੀ ਨੂੰ ਵੀ ਆਂਟੀ ਨੇ ਇੱਥੇ ਘਰ ਨਾ ਵਾੜ। ਰਹੀ ਗੱਲ ਰਣਜੀਤ ਦੀ, ਵੇਖੋ ਰਣਜੀਤ ਨੇ ਤੇ ਆਪਣੀ ਘਰ ਦੀ ਦੀ ਸੁਣਨੀ ਆ, ਵਹੁਟੀ ਦੀ ਸੁਣਨੀ ਆ। ਨਾ ਸੁਣੇਗਾ ਤੇ ਕਲੇਸ਼ ਹੋਏਗਾ, ਕਲੇਸ਼ ਹੋਏਗਾ ਤੇ ਉਹਦਾ ਘਰ ਟੁੱਟੇਗਾ। ਇਸ ਕਰਕੇ ਉਹਨੂੰ ਸ਼ੰਮੀ ਦੀ ਹੀ ਸੁਣਨੀ ਪੈਣੀ ਆ ਤੇ ਉਹਨੇ ਵੱਖ ਹੋਣਾ ਹੀ ਹੋਣਾ ਵਾ।
ਤੈਨੂੰ ਪਤਾ ਅੱਜ ਕੱਲ ਮੇਰੀ ਤਨਖਾਹ ਦੇ ਕਿੰਨੇ ਚਰਚੇ ਘਰ ਹੁੰਦੇ ਆ, ਤੇ ਜਦੋਂ ਸ਼ੰਮੀ ਤਨਖਾਹ ਦੀ ਗੱਲ ਕਰਦੀ ਆ ਨਾ ਤੇ ਮੈਨੂੰ ਬੜਾ ਦੁੱਖ ਲੱਗਦਾ ਵਾ। ਉਹ ਹਰ ਵਾਰੀ ਇਹੋ ਕਹਿੰਦੀ ਆ ਵੀ ਰਣਜੀਤ ਦੇ ਨਾਲ ਘਰ ਚੱਲਦਾ, ਤੇਰੀ ਤਨਖਾਹ ਨਾਲ ਕੁਛ ਨਹੀਂ ਹੁੰਦਾ। ਇੰਨਾ ਮਨ ਦੁਖੀ ਹੁੰਦਾ ਨਾ, ਤੇ ਜੇ ਤਨਖਾਹ ਘੱਟ ਆ ਤੇ ਤਾਂ ਵੀ ਘਰ 'ਚ ਹੀ ਰਹਿੰਦੀ ਆ, ਤੇ ਜੇ ਕੱਲ ਨੂੰ ਵਧਣੀ ਤੇ ਤਾਂ ਵੀ ਘਰ 'ਚ ਹੀ ਵਰਤੀ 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 ਜਾਣੀ ਆ।
ਤੇ ਉਹ ਘਰ 'ਚ ਹੀ ਵਰਤੀ। ਇਹੋ ਹੀ ਤੇ ਮੈਂ ਉਹਨੂੰ ਗੱਲ ਸਮਝਾਉਂਦੀ ਆ ਵੀ ਜੇ ਉਹ ਘੱਟ ਲਿਆਉਂਦਾ ਵਾ ਤੇ ਜਾਂਦੀ ਕਿੱਥੇ ਆ? ਘਰ 'ਚ ਹੀ ਵਰਤਦੇ ਪਏ ਆ। ਵੇਖੋ, ਜੇ ਆਪਾਂ ਘਰ 'ਚ ਨਾ ਵਰਤੀਏ ਤੇ ਆਪਾਂ ਤੇ ਆਪਣੇ ਬੈਂਕ ਕਾਲੇ ਕੀਤੇ ਹੋਣ, ਆਪਾਂ ਤੇ ਕੁਛ ਜੋੜਿਆ ਵੀ ਨਹੀਂ ਆ।
ਹੁਣ ਸਾਰਾ ਪੇਂਟ ਕਰਾਇਆ ਆ, ਕਿੱਥੋਂ ਕਰਾਇਆ? ਸਾਰਾ ਖਰਚਾ ਮੈਂ ਹੀ ਕੀਤਾ ਵਾ। ਇੱਕ ਤੇ ਰਣਜੀਤ ਦਿੱਤਾ ਮੈਨੂੰ ਖਰਚਾ, ਕੋਈ ਵੀ ਨਹੀਂ ਦਿੱਤਾ। ਇਹ ਚੀਜ਼ ਰਣ- ਬਿਲਕੁਲ ਨਹੀਂ ਸਮਝਦੀ।
ਉਹ ਇੱਕ ਬਾਲਟੀ ਜਿਹੜੀ ਲਾਸਟ ਤੇ ਰਹਿ ਗਈ ਤੇ ਉਦੋਂ ਰਣਜੀਤ ਆ ਗਏ ਤੇ ਤੁਸੀਂ ਕਹਿ ਜੂ ਦਿੱਤਾ ਹੀ ਵੀ ਰਣਜੀਤ ਆ ਦਰਵਾਜ਼ਿਆਂ ਦਾ ਪੇਂਟ ਮੁੱਕ ਗਿਆ ਈ, ਤੇ ਚੱਲ ਲੈ, ਉਹ ਹੀ ਉਹਨੂੰ ਨਜ਼ਰ ਜੇ। ਇਹੋ ਹੀ ਕਹਿੰਦੀ ਆ, ਕਹਿੰਦੀ ਕੱਲੇ ਭਾਜੀ ਨੇ ਥੋੜੀ ਪੇਂਟ ਦਾ ਖਰਚ ਚੁੱਕਿਆ ਵਾ, ਰਣਜੀਤ ਨੇ ਵੀ ਪੈਸੇ ਲਾਏ ਆ।
ਤੈਨੂੰ ਪਤਾ ਵਾ ਜਦੋਂ ਮੈਂ ਤੇ ਰਣਜੀਤ ਇਕੱਠੇ ਬੈਠਦੇ ਹੁੰਦੇ ਹਾਂ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਖੁਸ਼ ਹੁੰਦੇ ਹਾਂ, ਤੇ ਅੱਜ ਕੱਲ ਸਿਰਫ ਘਰ ਦੀ ਦੀਆਂ ਗੱਲਾਂ ਕਰੀਦੀਆਂ ਵਾ, ਬਸ ਇਹੋ ਹੀ ਹੁੰਦਾ ਵਾ।
ਘਰ ਦੀਆਂ ਦੀ ਕੀ ਕਰੀਦਾ, ਕਲੇਸ਼ ਦਾ ਗੱਲਾਂ ਕਰਦੇ ਜੇ।
ਉਹੀ ਨਾ, ਘਰ 'ਚ ਕੀ ਗੱਲ ਹੋ ਗਈ, ਬਸ ਉਹਨੂੰ ਉਹੀ ਦੱਸਦਾ ਰਹਿੰਦਾ, ਤੇਰੀ ਘਰ ਦੀ ਨੇ ਆਹ ਕੀਤਾ, ਸ਼ੰਮੀ ਨੇ ਆਹ ਕਰਤਾ ਈ, ਆਹ ਕਰਤਾ ਈ। ਬਸ ਇਹਨਾਂ 'ਚ ਉਹ ਵੀ ਵਿਚਾਰਾ ਦੁਖੀ ਰਹਿੰਦਾ ਤੇ ਮੈਂ ਵੀ ਦੁਖੀ ਹੋ ਕੇ ਰਹਿੰਦਾ ਵਾ।
ਹੁਣ ਮੈਨੂੰ ਲੱਗਦਾ ਮੰਮੀ ਨੇ ਭਾਂਡੇ ਅਲੱਗ ਕਰਨੇ ਜੇ। ਵਾਜਾਂ ਆਉਂਦੀਆਂ ਮੈਨੂੰ ਮੰਮੀ ਦੇ ਭਾਂਡੇ ਨਹੀਂ ਲੱਗਦਾ ਭਾਂਡੇ ਭੁੰਡੇ ਕੱਢਣ ਲੱਗਿਆ, ਕਿਉਂਕਿ ਜਿਹੜੀ ਇਹਨੇ ਜਿੱਦ ਫੜੀ ਸੀ ਨਾ ਵੀ ਭਾਂਡੇ ਅਲੱਗ ਕਰ ਦੋ ਭਾਂਡੇ, ਅੱਜ ਹੋ ਜਾਣੀ ਜੇ ਪੂਰੀ ਇਹਦੀ।
ਸੀਮਾ, ਮੇਰੀ ਗੱਲ ਸੁਣ, ਜਦੋਂ ਤੁਹਾਡੇ 'ਚ ਆਪਸ 'ਚ ਨਿਭਣੀ ਨਹੀਂ ਤੇ ਫਿਰ ਭਾਂਡੇ ਹੀ ਵੱਖਰੇ ਹੋਣੇ ਆ, ਤੇ ਜੇ ਭਾਂਡੇ ਵੱਖਰੇ 'ਚ ਜੇ ਨਿਭ ਜੂਗੀ ਤੇ ਸਭ ਤੋਂ ਵਧੀਆ ਆ, ਘਰ 'ਚ ਕਲੇਸ਼ ਤੇ ਨਹੀਂ ਨਾ ਹੋਏਗਾ।
ਪਰ ਮੈਂ ਨਹੀਂ ਚਾਹੁੰਦੀ ਵੀ ਭਾਂਡੇ ਅਲੱਗ ਹੋਣ। ਜੇ ਆਪਾਂ ਇਕੱਠੇ ਰਹਿੰਦੇ ਆ, ਸ਼ੁਰੂ ਤੋਂ ਪਿਆਰ ਨਾਲ ਰਹਿੰਦੇ ਆ, ਤੇ ਮੈਂ ਚਾਹੁੰਦੀ ਹਾਂ ਸ਼ੰਮੀ ਸਾਡੇ ਨਾਲ ਪਿਆਰ ਨਾਲ ਰਹੇ, ਸਾਡਾ ਘਰ ਉਹੀ ਹਰਿਆ ਭਰਿਆ ਰਹੇ, ਆਪਾਂ ਹੱਸੀਏ ਖੇਡੀਏ। ਪਰ ਇਸ ਕੁੜੀ ਨੇ ਤੇ ਸਮਝਿਆ ਹੀ ਨਹੀਂ, ਪਤਾ ਨਹੀਂ ਕਿਹਦੀ ਚੁੱਕਣਾ 'ਚ ਆ ਕੇ ਨਾ ਘਰ ਆਪਣਾ ਤੋੜ ਹੀ ਦਿੱਤਾ ਜੀ।
ਕੀ ਕਰਨਾ ਹੋਇਆ ਫਿਰ ਮੈਂ?
Shammi ਤੇ ਸੀਮਾ, ਆ ਜਾਓ ਮੇਰੇ ਕੋਲ ਹੁਣ, ਆ ਜਾਓ। ਜਿਹੜਾ ਕੰਮ ਮੈਂ ਨਹੀਂ ਚਾਹੁੰਦੀ ਹੈ ਨਾ, ਉਹ ਵੀ ਤੁਸੀਂ ਮੇਰੇ ਕੋਲ ਕਰਵਾ ਕੇ ਛੱਡਿਆ ਜੇ।
ਸ਼ੁਕਰ ਆ ਰੱਬ ਦਾ।
ਆਹ ਕੰਮ ਮੈਂ ਚਾਹੁੰਦੀ ਨਹੀਂ ਸਾਂ ਵੀ ਸਾਡੇ ਘਰ 'ਚ ਹੋਵੇ। ਵੇਖ ਕਿੱਡਾ ਚਾਅ ਚੜਿਆ ਈ, ਵੇਖ ਛਾਨਣਾ ਪਹਿਲਾਂ ਹੀ ਚੁੱਕ ਕੇ ਲੈ ਗਈ ਉਹ।
ਵੰਡੋ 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 ਵੰਡੋ।
ਚੱਲ ਸੀਮਾ, ਤੂੰ ਇੱਧਰ ਬਹੋ, ਆਪੋ ਆਪਣੇ ਲਈ ਜਾਇਓ ਭਾਂਡੇ। ਹੁਣ ਰੌਲਾ ਨਹੀਂ ਜੇ ਪੈਣਾ ਚਾਹੀਦਾ।
ਮੰਮੀ, ਮੇਰੀ ਗੱਲ ਸੁਣੋ, ਇਹਨਾਂ ਨੂੰ ਇੱਕ ਵਾਰੀ ਫੇਰ ਸੋਚ ਲੈਣ ਕਿ ਦੋਵੇਂ ਜਣੀਆਂ ਸੋਚ ਲਓ ਕਿ ਵੱਖਰੀਆਂ ਵੱਖਰੀਆਂ ਹੋਣਾ ਵਾ।
ਆ ਸੋਚਿਆ ਵਾ ਭਾਜੀ, ਆ ਬਾਰ-ਬਾਰ ਨਾ ਤੁਸੀਂ ਨਾ ਏਦਾਂ ਨਾ ਕਰੋ। ਆ ਸ਼ੁਕਰ ਕਰੋ ਵੀ ਲੱਗੀ ਭਾਂਡੇ ਵੰਡਣ ਮਾਤਾ।
ਆਵੇ ਉਹਨਾਂ ਨੂੰ ਤਾਂ ਕਿੱਡਾ ਚਾਅ ਚੜਿਆ ਈ ਉਹਨੂੰ ਤੇ ਉਹਨੂੰ ਚੜਿਆ ਕਿ ਨਹੀਂ ਚੜਿਆ? ਇਹਨੂੰ ਤੇ ਚਾਅ ਚੜਿਆ ਪੂਰਾ।
ਚਲੋ।
ਆ ਲੈ ਲਓ ਸਟੂਲ, ਤੁਸੀਂ ਵੀ ਬਹਿ ਜਾਓ।
ਚੱਲ ਆ ਲੈ ਹੜ ਸੀਮਾ ਤੂੰ।
ਆ ਵੱਡਾ ਡੋਲ ਦੇ ਦਿਓ ਮੈਨੂੰ।
ਆ ਲੈ।
ਨਹੀਂ, ਆ ਕੀ ਗੱਲ ਆ? ਮੈਨੂੰ ਪਤਾ ਵਾ ਕਿ ਬੜੀ ਤੁਹਾਡੀ ਚਹੇਤੀ ਆ, ਤੁਹਾਡੀ ਨੂੰਹ ਲਾਡਲੀ ਆ, ਤੇ ਇੱਧਰ ਨੀ ਫਿਕਰ। ਆ ਨਿੱਕੀ ਜਿਹੀ ਡੋਲਣੀ ਮੇਰੇ ਜੋਗੀ ਤੇ ਐਡਾ ਵੱਡਾ ਡੋਲ ਪੰਜ ਕਿਲੋ ਦਾ ਉਹਦੇ ਜੋਗਾ ਹੈ।
ਸੀਮਾ, ਮੈਨੂੰ ਆ ਫੜਾ ਨਹੀਂ, ਇਹ ਤਾਂ ਬੋਲਦੀ ਰਹਿਣਾ। ਇਸ ਤਰ੍ਹਾਂ ਦਾ ਕੁਛ ਵੀ ਨਹੀਂ ਜੇ ਹੋਣਾ। ਆ ਚੁੱਕ ਦੋ, ਫੜ। ਹੁਣ ਠੰਡ ਪੈ ਗਈ ਆ।
ਨਹੀਂ, ਇੱਕ ਇੱਕ ਦੁੱਧ ਨੂੰ ਤੇ ਦੋ ਜਾਣੇ ਤੇ ਹੈਗੇ ਜੇ, ਇੱਧਰ ਮੰਮੀ ਆ ਤੇ ਤਿੰਨ ਜਣਿਆਂ ਦਾ ਦੁੱਧ ਲਿਆਉਣਾ ਵਾ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਵੇਖ ਤੂੰ ਹੁਣ ਕੀ ਹੁੰਦਾ।
ਮੰਮੀ, ਇਹ ਜੱਗ ਮੈਂ ਰੱਖ ਲੈਂਦੀ ਆ। ਮੰਮੀ,
ਇਹੋ ਕੰਮ ਮੈਂ ਚਾਹੁੰਦੀ ਨਹੀਂ ਹਾਂ ਤੇ ਇਹੋ ਕੰਮ ਹੋਣ ਡਈ ਸਾਡੇ ਘਰ।
ਮੰਮੀ, ਉਹਨੂੰ ਤੁਸੀਂ ਦੋ ਡੋਲ ਦੇ ਦਿੱਤੇ ਨਾ, ਤੇ ਆਹ ਹੁਣ ਜੱਗ ਮੈਂ ਰੱਖ ਲੈਂਦੀ ਆ।
ਮੇਰੀ ਗੱਲ ਸੁਣ ਲਓ ਸੀਮਾ ਦੀਦੀ, ਪੰਜ ਕਿਲੋ ਦਾ ਡੋਣਾ ਤੁਸੀਂ ਅੱਗੇ ਕਰ ਲਿਆ ਢੱਕਣ ਵਾਲਾ, ਤੇ ਚੁੱਪ ਕਰਕੇ ਬੰਦਿਆਂ ਨੂੰ ਹੁਣ ਜੱਗ ਢੱਕਣ ਵਾਲਾ ਮੈਨੂੰ ਦੇ ਦਿਓ। ਹਰ ਚੀਜ਼ ਤੇ ਤੁਹਾਡਾ ਹੀ ਹੱਕ ਆ ਹੈ।
ਨਹੀਂ, ਜੱਗ ਤੇ ਜੱਗ ਹੀ ਆ। ਆ ਫੜ ਲੈ ਜਿਹੜਾ ਵੱਡਾ ਜੱਗ ਸਗੋਂ ਦੇ ਗਈ ਆ।
ਅੱਛਾ, ਜੱਗ ਤੇ ਜੱਗ ਆ ਨਾ, ਤੇ ਫਿਰ ਆਹ ਜੱਗ ਫੜੋ, ਉਹ ਢੱਕਣ ਵਾਲਾ ਜੱਗ ਮੈਨੂੰ ਫੜਾਓ।
ਮੈਂ ਲੈ ਲਿਆ ਜਿਹੜਾ। ਆ ਲੈ ਮੰਮੀ, ਇੱਕ ਗੜਵੀ ਉਹਦੀ ਤੇ ਇੱਕ ਮੇਰੀ।
ਮੰਮੀ, ਇਹ ਵੇਖ ਲਓ,
ਆ ਲੈ ਗੜਵੀ ਫੜ ਤੂੰ ਇੱਕ।
ਜਦੋਂ ਮੰਮੀ ਭਾਂਡੇ ਵੰਡਣ ਡਏ ਆ, ਤੁਹਾਡਾ ਕੀ ਮਤਲਬ ਆ? ਸਾਰੇ ਨਵੇਂ ਨਵੇਂ ਭਾਂਡੇ ਮੰਮੀ ਉਹ ਆਪਣੇ ਵੱਲ ਰੱਖੀ ਜਾਣ ਡਈ ਆ।
ਆਵੇ ਗੜਵੀ ਵੀ ਨਵੀਂ ਆ, ਫੜ।
ਮੈਂ ਮੈਂ ਨਹੀਂ ਲੈਣਾ ਜੱਗ, ਆ ਪਿਆ ਫਿਰ।
ਜੇ ਮਰ ਜਾਓ ਤੁਸੀਂ ਇਸ ਤਰ੍ਹਾਂ ਹੀ ਕਰਨਾ ਤਾਂ ਮੈਨੂੰ ਨਾ ਵਿੱਚ ਬਾਲਿਆ ਜੇ, ਆਪੇ ਮਰ ਲਓ, ਵੰਡ ਲਓ।
ਤੁਸੀਂ ਇਨਸਾਫ ਕਰੋ ਨਾ, ਤੁਸੀਂ ਨਵੇਂ ਨਵੇਂ ਭਾਂਡੇ ਆਪਣੀ ਲਾਡਲੀ ਚਹੇਤੀ ਬਹੂ ਨੂੰ ਦੇਣ ਡਏ ਹੋ।
ਇਨਸਾਫ ਹੀ ਕਰਨ ਡਈ ਆ ਮੈਂ। ਨਹੀਂ, ਤੂੰ ਆ ਨਵੇਂ ਭਾਂਡੇ ਆ, ਆ ਟੁੱਟਾ ਭਾਂਡਾ ਵਾ, ਉਹਨੂੰ ਦੇਣ ਡਈ, ਹੋਰ ਤਾਂ ਨਵਾਂ ਹੀ ਲੈ ਕੇ।
ਆ ਉਹ ਜੱਗ, ਉਹ ਜੱਗ ਇੱਧਰ ਕਰੋ ਢੱਕਣ ਵਾਲਾ।
ਉਹ ਉਹ ਰਹਿਣ ਦੋ, ਮੈਂ ਆਪਣੇ ਵਾਸਤੇ ਰੱਖਿਆ ਵਾ। ਉਹ ਉਹਨੂੰ ਨਹੀਂ ਦੇਣਾ।
ਆਹੋ, ਮੰਮੀ ਇੱਧਰ ਆ ਨਾ, ਤੇ ਮੰਮੀ ਦਾ ਮੈਂ ਵੇਖਣਾ ਵਾ।
ਮੈਂ ਨਹੀਂ ਕੁਝ ਰੱਖਣਾ। ਮੈਂ ਆਪਣੇ ਸਰਾਣੇ ਕਾਹਤੇ ਪਾਣੀ ਰੱਖਣਾ?
ਆਹੋ,
ਜੱਗ ਰੱਖੂੰਗੀ ਤੇ ਪਾਣੀ ਰੱਖੂੰਗੀ।
ਤੇ ਮੰਮੀ ਏਦਾਂ ਤੇ ਉਹਨੂੰ ਦੋ ਜੱਗ ਚਲ ਗਏ ਆ ਫਿਰ।
ਉਹਨੂੰ ਨਹੀਂ ਚੱਲ ਗਿਆ, ਉਹ ਮੇਰਾ ਵਾ। ਮੈਂ ਆਪਣਾ ਰਾਤ ਨੂੰ ਪਾਣੀ ਆਪਣੇ ਕੋਲ ਰੱਖ ਕੇ ਜਾਣਾ।
ਤੁਹਾਡਾ ਵਾ ਨਾ, ਇੱਕ ਮਿੰਟ, ਤੁਹਾਡਾ ਵਾ ਉਹ ਉਹਦਾ ਵਾ।
ਹਾਂ, ਆਹੋ।
ਮੇਰਾ ਜੱਗ ਕਿੱਥੇ ਉਹਦੇ ਨਾਲ ਦਾ? ਕੱਢੋ ਜੱਗ।
ਆ ਲੈ ਫੜ, ਆ ਲੈ ਫੜ।
ਤੇ ਤੂੰ ਨਵਾਂ ਲੈ ਲਾ, ਤੂੰ ਵੀ ਲੈ ਲਾ, ਉਹਨੂੰ ਰਹਿਣ ਦੇ।
ਠੀਕ ਹੈ, ਆ ਲੋ।
ਆ ਲੈ ਤੇਰੀ ਥਾਲੀ ਲੈ, ਤੂੰ ਇੱਕ ਪਲੇਟ ਤੇ ਲੈ। ਚੱਲ ਆ ਲੈ ਸੀਮਾ ਤੂੰ ਦੋ ਫੜ ਲੈ ਫੜ।
ਆ ਲੈ ਕੋਲੀਆਂ ਮੰਮੀ ਦੇ ਦੋ।
ਜੇ ਤੁਸੀਂ ਆਪੇ ਲਈ ਵੰਡੀ ਜਾਣੇ ਆ ਤੇ ਮੈਨੂੰ ਕਿਉਂ ਬਾਲਿਆ ਜੇ?
ਆ ਲੈ ਸ਼ਿਕੂ, ਆ ਲੈ ਛੋਟਾ ਹੁਣ।
ਆ ਲੈ ਲੈ ਕੜਾਹੀ ਫੜਾ ਦੇ ਛੋਟੀ ਆ, ਵੱਡੀ ਮੈਂ ਰੱਖ।
ਵੰਡ ਲਓ, ਮੈਂ ਵੇਖੀ ਜਾਊਂਗੀ। ਚਲੋ ਮੰਨੋ ਮੈਂ ਨਿਭਾ ਲਵਾਂ ਯਾਰ।
ਆ ਡੋਲ ਨਚੋੜਨੇ ਮੰਮੀ ਮੈਂ।
ਮੰਮੀ, ਜਦੋਂ ਉਹ ਵੱਡਾ ਭਾਂਡਾ ਫੜਦੀ ਆ ਉਦੋਂ ਤੇ ਤੁਸੀਂ ਕੁਛ ਨਹੀਂ ਕਹਿੰਦੇ, ਜਦੋਂ ਮੈਂ ਇੱਕ ਛਿੱਕੂ ਫੜ ਲਿਆ ਵੱਡਾ ਉਦੋਂ ਨਾਲ ਹੀ ਤੁਹਾਨੂੰ ਬਸ।
ਨਹੀਂ, ਮੈਂ ਤੇ ਕੁਛ ਵੀ ਨਹੀਂ ਕਿਹਾ, ਮੈਂ ਤੇ ਵੇਖਣ ਤੁਹਾਡੇ ਵੱਲ ਡਈ ਆ, ਕਰਨ ਕੀ ਡਈਆਂ ਜੇ ਤੁਸੀਂ? ਆ ਫੜ ਕੌਲੀਆਂ, ਫੇਰ ਆਖੇਂਗੀ ਉਹਨੇ ਕੌਲੀਆਂ ਫੜ ਲੈ।
ਆ ਵੇਲੇ ਛੇ ਮੇਰੇ ਕੋਲ ਜੇ ਤੇ ਸੱਤ ਉਹਦੇ ਕੋਲ ਜੇ।
ਕੋਈ ਗੱਲ ਨਹੀਂ ਸਾਪਿਆ ਦੀ। ਆ ਲੈ ਕੜਾਈ ਵੀ ਆਪਣੀ।
ਆ ਗਲਾਸ ਲੈ ਲੈ ਜੇ ਮੰਮੀ।
ਖਲੋ ਜਾ ਇੱਕ ਮਿੰਟ।
ਆ ਵੱਡੇ ਇਹਨੂੰ ਦੇ ਦੇ ਗਲਾਸ, ਮੈਂ ਛੋਟੇ ਰੱਖ ਲਏ ਆ, ਵੱਡੇ ਦੇ ਦੇ। ਆ ਵੱਡਾ ਲਿਆ ਗਲਾਸ ਵੀ।
ਆ ਲੈ ਚਾਰ ਗਲਾਸ ਲੈ ਲੈ, ਇੱਕ ਵੱਡਾ ਵੀ ਲੱਸੀ ਵਾਲਾ ਤੇਰੇ ਕੋਲ।
ਮੰਮੀ, ਆ ਇੱਕੋ ਹੀ ਪਰਾਤ ਆ, ਹੁਣ ਕਿੰਨੇ ਲੈਣੀ ਆ?
ਰੱਖ ਜਿੱਥੇ ਮਰਜ਼ੀ ਆਪੇ ਲਈ ਜਾਈ ਜਾ ਕਿਤੇ। ਆ ਲੈ ਵੱਡੀ ਕੋਲੀ ਤੂੰ ਵੀ ਲੈ, ਵੱਡੇ ਡੋਲ ਚ ਪੁੰਨ ਲਈ। ਆ ਲੈ ਤੂੰ ਛੋਟੀ। ਸਿਆਪੇ ਆ ਸਿਆਪਿਆਂ ਤੋਂ ਮੈਂ ਡਰਦੀ ਆ, ਇਹਨਾਂ ਦੋਵੇਂ ਹੀ।
ਉਹ ਲੈ ਭਰਾ ਚੁੱਕਦੀ, ਹੁਣ ਮੈਂ ਆਟਾ ਕਾਹਤੇ ਗੁੰਨਣਾ ਸੀ?
ਮੰਮੀ, ਮੇਰੀ ਸੁਣ ਲਓ ਗੱਲ, ਉਹਨੇ ਸਾਰੇ ਭਾਂਡੇ ਵੱਡੇ ਚੁਣੇ, ਹੁਣ ਮੈਂ ਪਰਾਤ ਨਹੀਂ ਜੇ ਦੇਣੀ ਤੇ ਮੇਰੇ ਨਾਲ ਕਲੇਸ਼ ਨਾ ਦੋਵੇਂ ਜਾਣੀਆਂ ਕਰਿਓ। ਜੇ ਅੱਡ ਹੋਣਾ ਵਾ ਨਾ ਤੇ ਸਹਿਮਤੀ ਨਾਲ ਹੋਵੋ। ਇਹ ਕੀ ਗੱਲ ਹੋਈ? ਜਿੰਨੇ ਚੰਗੇ ਚੰਗੇ ਭਾਂਡੇ, ਨਵੇਂ ਨਵੇਂ ਭਾਂਡੇ ਲਿਆਂਦੇ ਦੀਵਾਲੀ ਤੇ, ਉਹ ਸਾਰੇ ਸਾਂਭ ਕੇ ਬਹਿ ਚੱਲੀ ਆ।
ਮੰਮੀ, ਕੋਈ ਗੱਲ ਨਹੀਂ, ਰੱਖ ਲੈਂਦੇ ਇਹਨੂੰ ਪਰਾਤ। ਆ ਪਤੀਲਾ ਮੈਂ ਰੱਖ ਲਿਆ ਵਾ, ਮੈਂ ਲੈ ਆਵਾਂਗੀ ਪਰਾਤ ਆਪਣੀ ਨਵੀਂ, ਕੋਈ ਨਹੀਂ।
ਉਹ ਮੈਂ ਵੀ ਲੈ ਆਵਾਂਗੀ, ਮੈਂ ਐਡੀ ਥੱਲੇ ਨਹੀਂ ਡਿੱਗੀ, ਬਥੇਰੀ ਕਮਾਈ ਕਰਦਾ ਮੇਰਾ ਘਰ ਵਾਲਾ।
ਉਹ ਪਤਾ ਮੈਨੂੰ ਤੇਰਾ।
ਆ ਭਾਂਡੇ ਬਥੇਰੇ ਭਾਂਡੇ ਲੈ ਆਉਂਗੀ ਮੈਂ।
ਫਿੱਟੇ ਮੂੰਹ ਤੁਹਾਡਾ, ਭਾਂਡਿਆਂ ਤੋਂ ਲੜੀ ਜਾਂਦੀਆਂ ਜੇ, ਮਰੀ ਜਾਂਦੀਆਂ। ਸਿਆਪਾ ਛੱਡੋ, ਸਾਡੇ ਘਰ ਵਾਲੇ ਕੰਮ ਕਰਦੇ ਨੇ।
ਜਿੰਨਾ ਖਰਚਾ ਮੇਰਾ ਘਰ ਵਾਲਾ ਜਿੰਨਾ ਖਰਚਾ ਮੇਰਾ ਘਰ ਵਾਲਾ ਤੁਹਾਡੇ ਤੇ ਲਾਉਣ ਡਿਆ ਸੀ ਨਾ, ਭਾਂਡਿਆਂ ਦੀ ਕਿਹੜੀ ਗੱਲ ਆ? ਆ ਸੱਤ ਅੱਠ ਹਜ਼ਾਰ ਦੇ ਭਾਂਡੇ ਲਿਆਂਦੇ, ਮੇਰੇ ਕੋਲ ਮੁੱਕਣੇ ਨਹੀਂ, ਜੋ ਮਰਜ਼ੀ ਲਈ ਆਉਂਗੀ।
ਆ ਫੜਾ ਦੇ ਫਿਰ, ਆ ਫੜਾ ਦੇ ਫਿਰ।
ਨਹੀਂ ਤਾਈਓ ਲੜੀ ਜਾਨੀ ਹੈ ਫਿਰ।
ਆ ਮੈਂ ਕੀ ਗੱਲ, ਮੈਂ ਆਪਣਾ ਹੱਕ ਕਿਉਂ ਛੱਡਾਂ?
ਹੈਂ?
ਫੜਾ ਜੇ ਮੈਨੂੰ ਨਹੀਂ ਫੜਾਉਂਦੀ ਮੈਂ, ਜੋ ਮੇਰਾ ਹੱਕ ਬਣਦਾ ਨਾ ਮੈਂ
ਆਵੇ ਬੂਥੇ ਇੱਕ ਤਰ੍ਹਾਂ ਦੇ
ਆ
ਲਵਾਂਗੀ।
ਬਣਾਉਂਦੀਆਂ ਹੀ ਵੰਨ ਸਵਾਨੇ, ਵੇਖੀ ਬੂਥੇ ਇਹਨਾਂ ਦੇ।
ਵੇਖ ਲੈ ਮੰਮੀ, ਵੇਖ।
ਮੰਮੀ, ਇੱਕ ਮਿੰਟ, ਤੁਹਾਨੂੰ ਉਹਦੀ ਉਹਦਾ ਮੂੰਹ ਨਹੀਂ ਦਿਸਦਾ ਵੀ ਉਹਦੀ ਬਣਾਉਂਦੇ ਜੇ?
ਉਹਨੇ ਤਾਂ ਕੁਛ ਵੀ ਨਹੀਂ ਕੀਤਾ, ਤੂੰ ਹੀ ਕੀਤਾ ਬੂਥਾ ਬਣਾਇਆ।
ਬਸ ਆਹ ਭਾਂਡੇ ਭਾਂਡੇ ਕਿਉਂ ਅੱਡੀ ਅੱਡ ਹੁੰਦੇ ਨੇ?
ਬਸ। ਆ ਚੁੱਕ ਦੋ ਪਲੇਟਾਂ, ਮੇਰਾ ਸਿਰ ਨਾ ਖਾਓ।
ਕਿਉਂਕਿ ਉਹਦਾ ਅੱਜ ਤੱਕ ਅੱਜ ਤੱਕ ਕਸੂਰ ਨਿਕਲਿਆ ਹੀ ਨਹੀਂ ਉਹਦਾ।
ਫੜ ਨੀ ਸੀਮਾ ਪਲੇਟਾਂ।
ਮੰਮੀ, ਮੇਰੀ ਗੱਲ ਸੁਣ ਲਓ, ਵੱਡੀ ਨੂੰ ਵੇਲਾ ਮੂੰਹ ਬਣਾਉਂਦੀ ਜੇ ਤੇ ਜਿੱਦਣ ਮੈਂ ਮੂੰਹ ਬਣਾਇਆ ਨਾ, ਇਹਨੇ
ਤੂੰ ਸ਼ਰਮ ਹੀ ਹੈ ਨਹੀਂ ਇਹਨਾਂ ਨੂੰ ਮਾਸਾ।
ਉਹ
ਆ ਲੈ
ਟੇਢੇ ਦਾ ਟੇਢਾ ਰਹਿ ਜਾਣਾ ਈ।
ਝੋਲੀ ਲੈ।
ਦੋ ਚਮਚੇ ਤੂੰ ਫੜਾ ਲੈਣੀ, ਫੜ ਤੂੰ।
ਹੈਗੇ ਮੇਰੇ ਕੋ, ਇਹਨੂੰ ਦੇ ਦੋ। ਆ ਟੋਕਰੀ ਮੇਰੀ ਹੈ ਤੇ ਉਹ ਉਹਦੀ ਆ।
ਆ ਵੀ ਲੈ ਲੈ ਲੈ।
ਚੱਲ
ਬੜੇ ਆ, ਲੈ ਆਉਂਗੀ ਮੈਂ ਆਪਣੇ ਭਾਂਡੇ ਨਵੇਂ। ਮੈਂ ਰਹੀ ਨਹੀਂ ਹੈਗੀ ਜਿਹੜੀ ਤੇਰੇ ਕੋਲ ਭਾਂਡੇ ਮੰਗਾ।
ਜਾ, ਜਾ, ਜਾ ਲੈ ਆ,
ਨਹੀਂ ਮੈਂ
ਤੇ ਆਪਣੇ ਜਿਹੜੇ ਪੇਕਿਆਂ ਦਾ ਪਤੀਲਾ ਵਾ ਨਾ, ਪਹਿਲੇ ਸਾਈਡ ਤੇ ਤੂੰ ਰੱਖ ਲਿਆ ਤੇ ਰੱਖ ਲਾ, ਤੇ ਚਾਰ ਪਤੀਲੇ ਲੈ ਕੇ ਆਉਂਗੀ ਢੱਕਣ ਵਾਲੇ ਰਣਜੀਤ ਨਾਲ ਜਾ ਕੇ ਹੈ, ਤੇ ਪ੍ਰੈਸ਼ਰ ਕੁੱਕਰ ਵੀ।
ਜਾ, ਜਾ ਲਿਆ, ਜਾ,
ਤੂੰ ਉਹ ਕੁਛ ਬੋਲਦੀ ਹੈ? ਕੋਈ ਨਾ ਬੋਲਣ ਡਈ, ਕੁਛ ਬੋਲਦੀ ਹੈ?
ਜਾ ਲੈ ਆ। ਤੂੰ ਤਾਂ ਬੜੇ ਤੇ।
ਉਹ ਕੁਛ ਨਹੀਂ ਬੋਲਣ ਡਈ, ਤੂੰ ਬੋਲੀ ਜਾਂਦੀ ਆ।
ਮੰਮੀ, ਉਹ ਬੋਲਦੀ ਆ, ਤੁਹਾਨੂੰ ਸੁਣਦਾ ਹੀ ਨਹੀਂ ਉਹਦਾ।
ਮੈਂ ਬੋਲੀ ਹੋ ਗਈ ਆ, ਮੈਂ ਬੋਲੀ ਹੋ ਗਈ ਆ ਪੁੱਤ,
ਹਾਂ, ਤੁਹਾਨੂੰ ਮੇਰਾ ਸੁਣਦਾ ਬਸ ਮੇਰਾ। ਹਾਂ।
ਮੰਮੀ, ਮੇਰੀ ਗੱਲ ਸੁਣੋ, ਵੇਖ ਲਓ, ਇਹ ਚਾਹੁੰਦੀ ਸੀ ਨਾ ਵੀ ਆਹ ਪਤੀਲੇ ਲੈ ਆਵਾਂਗੇ ਨੇ, ਮੈਂ ਇਹਨੇ ਪਹਿਲਾਂ ਤਾਂ ਸੋਚਿਆ ਸੀ।
ਮੈਂ ਬੋਲੀ।
ਮੈਂ ਤਾਂ ਸੋਚਿਆ ਨਹੀਂ ਵੀ ਮੈਂ ਚਾਰ ਲਿਆਉਣੇ ਕਿ ਦੋ ਲਿਆਉਣੇ। ਮੈਨੂੰ ਤਾਂ ਸਗੋਂ ਮੁਸੀਬਤ ਪੈ ਜਾਣੀ, ਮੈਨੂੰ ਭਾਂਡੇ ਖਰੀਦਣੇ ਪੈਣੇ ਆ। ਜਾ ਤੂੰ ਲੈ ਆ, ਜਾ।
ਤੂੰ ਤੇ ਤੂੰ ਜੋ ਚਾਹੁੰਦੀ ਹੈ ਨਾ, ਉਹ ਹੋ ਗਿਆ ਤੇਰੇ ਨਾਲ।
ਇਸੇ ਕਰਕੇ ਮੰਮੀ ਤੁਹਾਨੂੰ ਮੈਂ ਇੰਨੀ ਗੱਲ ਨਹੀਂ ਕਹੀ ਕਿ ਤੁਸੀਂ ਮੇਰੇ ਵੱਲ ਰਹੋ, ਤੁਹਾਨੂੰ ਮੈਂ ਤਾਂ ਹੀ ਇੰਨੀ ਗੱਲ ਕਹੀ ਆ ਕਿ ਤੁਸੀਂ ਆਪਣੀ ਚਹੇਤੀ ਬਹੂ ਨਾ ਰਹੋ।
ਨਹੀਂ ਚਹੇਤੀਆਂ ਤਾਂ ਤੁਸੀਂ ਦੋਵੇਂ ਹੀ ਸੀ ਮੇਰੀਆਂ, ਤੁਸੀਂ ਬਣੀਆਂ ਨਹੀਂ ਚਹੇਤੀਆਂ, ਤੁਸੀਂ ਆ ਨਵੇਂ ਨਵੇਂ ਸਿਆਪੇ ਪਾਏ। ਦੋਵੇਂ ਚਹੇਤੀਆਂ ਹੀ ਤੇ ਰੱਖੀਆਂ ਸੀ। ਦੋਵਾਂ ਨੂੰ ਮੈਂ ਵਿਆਹ ਕੇ ਲਿਆਈ, ਦੋਵਾਂ ਨੂੰ ਮੈਂ ਇੱਕੋ ਜਿਹਾ ਪੈਸਾ ਲਾਇਆ, ਇੱਕੋ ਜਿਹਾ ਸਭ ਪ੍ਰੋਗਰਾਮ ਕੀਤਾ, ਕਿਸੇ ਪ੍ਰੋਗਰਾਮ 'ਚ ਮੈਂ ਕਮੀ ਨਹੀਂ ਕੀਤੀ। ਜੇ ਮੈਂ ਗਹਿਣਾ ਪਾਇਆ ਪੁੱਤ, ਤੁਹਾਨੂੰ ਇੱਕੋ ਜਿਹਾ ਪਾਇਆ, ਮਗਰ ਤੂੰ ਨਿੱਕੀ ਆ, ਤੈਨੂੰ ਥੋੜਾ ਵੱਧ ਹੀ ਪਾਇਆ ਹੀ ਹੈ, ਫਿਰ ਤੂੰ ਆਹ ਕਦਰ ਕਰਨ ਡਈ ਹੈ। ਹੋਰ ਦੱਸ ਮੈਂ ਕੀ ਕਰਾਂ?
ਮੰਮੀ ਵੱਧ ਤੇ ਆਪੇ ਹੀ ਪੈਣਾ ਹੀ ਆ। ਵੇਖੋ ਜਿਹੜਾ ਤੁਸੀਂ ਤੇ ਪਾਉਣਾ ਹੀ ਪਾਉਣਾ। ਵੇਖੋ ਭਰਾ ਨੇ ਕਿੰਨਾ ਕੀਤਾ ਚਾ, ਮੈਂ ਇਹਦੇ ਵਾਸਤੇ ਵੱਖਰੀ ਮੁੰਦਰੀ ਬਣਾਈ ਆਪਣੇ ਵਾਸਤੇ, ਇਹਨੂੰ ਪਾਈ ਹੈ।
ਉਹ ਉਹ ਤੂੰ ਵੱਧ ਹੀ ਪਿਆ।
ਮੇਰੇ ਇੱਕ ਮਿੰਟ
ਦੂਜੀ ਇਹ ਗੱਲ, ਦਿਓਰ ਨੂੰ ਵੱਖਰੀ ਪਾਈ, ਤੇ ਅਜੇ ਤੂੰ ਕਹਿੰਦੀ ਵੀ ਮੈਨੂੰ ਗਹਿਣਾ ਘੱਟ ਪਾਇਆ ਤੇ ਚੀਤੀ ਇਹ ਵਾ ਜਾਣਾ ਗਿਆ ਤੂੰ ਲੈ ਗਈ ਆ ਸਾਂਝੇ ਵਿੱਚ।
ਮੇਰੀ ਗੱਲ ਸੁਣੋ ਸੀਮਾ ਦੀਦੀ, ਮੇਰੀ ਗੱਲ ਸੁਣੋ। ਮੈਨੂੰ ਜਿਹੜਾ ਤੁਸੀਂ ਵੱਧ ਪਾਇਆ ਵਾ ਨਾ, ਉਹ ਮੇਰੇ ਘਰ ਵਾਲੇ ਦੀ ਕਮਾਈ ਆ ਤੇ ਮੇਰੇ ਉੱਤੇ ਲਾਤੀ। ਜਿਹਨੂੰ ਪਤਾ ਸਿਆਣੇ ਕੀ ਕਹਿੰਦੇ ਸੀ, ਖੂਹ ਦੀ ਮਿੱਟੀ ਖੂਹ ਲਾਉਣੀ। ਹੋਸ਼ ਹੁਣ ਆਈ ਮੈਨੂੰ, ਸ਼ੁਕਰ ਆ ਮੈਂ ਵੇਲੇ ਨਾਲ ਅੱਡ ਹੋ ਗਈ,
ਅੱਛਾ।
ਹੁਣ ਨਾ ਸੀਮਾ ਦੀਦੀ ਸੀਮਾ ਦੀਦੀ ਕਰਨ ਡਈ ਆ, ਹੁਣ ਕਰਨ ਦਾ ਕੋਈ ਫਾਇਦਾ ਨਹੀਂ ਆ।
ਨਹੀਂ ਤੇ ਨਹੀਂ ਤੇ ਪਤਾ ਨਹੀਂ ਕੀ ਬਣਨਾ ਸੀ।
ਸੀਮਾ ਦੀਦੀ, ਹੁਣ ਤੇ ਦੀਦੀ ਵਾਲਾ ਕੋਈ ਹਿਸਾਬ ਹੀ ਨਹੀਂ ਰਿਹਾ, ਹੁਣ ਤੇ ਹੋਈਆਂ ਵੱਖਰੀਆਂ ਤੁਸੀਂ, ਹੁਣ
ਨਹੀਂ ਮੰਮੀ,
ਮੰਮੀ
ਤੇ ਤੁਹਾਡਾ ਸਰੀਕਾ ਬਣ ਗਿਆ ਸਰੀਕਾ।
ਮੰਮੀ
ਉਹ ਇਹਦੀ ਕਮਾਈ ਖੂਹ ਦੀ ਜਿਹੜੀ ਖੂਹ ਵਿੱਚ ਚਲ ਗਈ ਮਿੱਟੀ ਜਾਵੇ।
ਨਹੀਂ ਮੈਨੂੰ ਵੀ ਬੋਲ ਲੈਣ ਦੋ।
ਮੇਰੀ ਕਮਾਈ ਜਿਹੜੀ ਸੀ ਨਾ, ਉਹ ਠਿੱਕਰੀਆਂ ਸੀ ਸਾਡੀਆਂ। ਤੂੰ ਬੋਲੀ ਜਾ, ਮੇਰੇ 'ਚ ਨਹੀਂ ਇੰਨੀ ਹੈਗੀ ਹਿੰਮਤ। ਮੰਮੀ ਕਿਹੜੀ ਰਸੋਈ ਮੇਰੀ ਆ?
ਮੇਰੇ ਤੂੰ ਇੱਧਰ ਚੱਲ ਤੇ ਤੂੰ ਉਹ ਉਧਰ ਚੱਲ।
ਚੱਲ।
ਕਿਉਂ?
ਮੰਮੀ ਇੱਕ ਮਿੰਟ
ਮੇਰੀ ਸੁਣ ਲੈ ਗੱਲ ਇੱਕ ਵਾਰ, ਮੇਰੀ ਸੁਣ ਲੈ। ਇੱਕੋ ਜਿਹੇ ਪੋਸ਼ਨ ਪਾਏ ਮੈਂ, ਠੀਕ ਹੈ ਨਾ? ਉਹ ਪੋਸ਼ਨ ਆਪਾਂ ਵਰਤਦੇ ਨਹੀਂ ਸਾਂ ਵੀ ਇੱਕੋ ਥਾਂ ਤੇ ਰਹਿਣਗੀਆਂ, ਮਗਰ ਤੁਸੀਂ ਨਹੀਂ ਰਹਿ ਕੇ ਵਿਖਾਇਆ, ਤੁਸੀਂ ਪਾੜ ਪਾ ਹੀ ਦਿੱਤਾ, ਅੱਡ ਹੋ ਕੇ ਵਿਖਾਇਆ। ਹੁਣ ਉਹ ਵੀ ਪੋਸ਼ਨ ਓਡਾ ਹੀ ਆ, ਤੂੰ ਸਭ ਕੁਝ ਉਤਰਾ ਦਾ, ਤੇ ਤੂੰ ਭਾਂਡੇ ਚੁੱਕਦੇ ਤੇ ਉਧਰ ਚੱਲ ਜਾ।
ਮੇਰੀ ਗੱਲ ਸੁਣ ਲਓ ਮੰਮੀ, ਇਹਦੇ 'ਚ ਤੁਹਾਨੂੰ ਕੋਈ ਸੋਚਣ ਦੀ ਲੋੜ ਨਹੀਂ ਆ ਕਿ ਮੈਂ ਕਿੱਥੇ ਜਾਣਾ ਵਾ। ਮੈਂ ਭਾਵੇਂ ਚੁੱਲ੍ਹੇ ਤੇ ਰੋਟੀ ਪਕਾਵਾਂ ਤੇ ਭਾਵੇਂ ਪਕਾਵਾਂ ਰਸੋਈ 'ਚ, ਤੁਸੀਂ ਆਪਣੀ ਲਾਡਲੀ ਨਹੁੰ ਦਾ ਖਿਆਲ ਰੱਖੋ, ਉਹ ਨਾ ਕਿਤੇ ਚੁੱਲ੍ਹੇ 'ਚ ਫੂਕਾ ਮਾਰੇ। ਆ ਮੇਰੀ ਕਿਹੜੀ ਗੱਲ ਆ, ਮੇਰਾ ਜਿੱਥੇ ਸਰੂਗਾ ਉੱਥੇ ਮੈਂ ਡੰਡੀ ਡੋਰਾ ਲੈ ਕੇ ਤੇ ਬਹਿ ਜਾਊਂਗੀ, ਹੈ ਰੋਟੀ ਤੇ ਸੁੱਖ ਦੀ ਖਾਊਂਗੀ ਮੈਂ। ਦੂਜੀ ਗੱਲ
ਮੇਰੇ ਵੱਲੋਂ ਤੂੰ ਖਾ ਚਾਹੇ ਨਾ ਖਾ, ਚਾਹੇ ਭੁੱਖੀ ਬੈਠੀ ਰਹੋ, ਮੈਨੂੰ ਕੋਈ ਮਤਲਬ ਨਹੀਂ। ਚਹੇਤੀ ਚਹੂਤੀ ਮੇਰੀ ਕੋਈ ਨਹੀਂ ਹੈਗੀ। ਜਿੱਧਰ ਤੂੰ ਛੱਡਤਾ, ਤੂੰ ਇੱਕ ਵਾਰ ਵੀ ਆਖਿਆ ਵੀ ਮੰਮੀ ਮੇਰੇ ਵੱਲ ਚੱਲ, ਤੇਰੀ ਵੱਡੀ ਚਹੇਤੀ, ਤੇਰੀ ਵੱਡੀ ਚਹੇਤੀ, ਤੇ ਫਿਰ ਤਾਂ ਮੈਂ ਚੁੱਪ ਕਰਕੇ ਬਹਿਣਾ ਹੀ ਹੈ।
ਉਹ ਮੰਮੀ ਉਮੀਦ ਛੱਡ ਦੇ, ਆ ਜਾ ਤੂੰ।
ਮੰਮੀ ਇੱਕ ਮਿੰਟ, ਉਹ ਲੈ ਜੀ ਦੋ ਮਿੰਟ ਹੌਸਲਾ ਤੇ ਕਰ, ਮੇਰੀ ਗੱਲ ਸੁਣ ਮੰਮੀ।
ਤੂੰ ਕਾਹਦੀ ਉਮੀਦ ਰੱਖਣੀ ਇਹਦੇ ਕੋਲ?
ਉਹ ਲੈ ਜੀ ਵਾਲਾ ਗੱਲ ਨਹੀਂ ਹੈਗੀ। ਮੇਰਾ ਜਦੋਂ ਜੀ ਕਰੇ ਮੈਂ ਇੱਧਰ ਆਉਣਾ, ਜਦੋਂ ਜੀ ਕਰੇ ਮੇਰੇ ਉੱਧਰ, ਤੁਸੀਂ ਮੈਨੂੰ ਕੁਛ ਨਹੀਂ ਕਹਿ ਸਕਦੀਆਂ।
ਅੱਛਾ ਮੰਮੀ ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਸਾਂਝੇ ਥਾਂ ਰਹਿੰਦਿਆਂ ਨਹੀਂ ਤੁਸੀਂ ਮੈਨੂੰ ਪੁੱਛਿਆ, ਸਾਂਝੇ ਥਾਂ ਰਹਿੰਦਿਆਂ ਨਹੀਂ ਮੈਨੂੰ ਪਿਆਰ ਕੀਤਾ, ਤੇ ਅੱਡ ਹੋ ਕੇ ਮੈਂ ਤੁਹਾਨੂੰ ਨਾਲ ਰੱਖ ਕੇ ਕੀ ਕਰੂੰਗੀ ਦੱਸੋ?
ਹੂੰ
ਕੀ ਫਾਇਦਾ ਜਦ ਸਾਡੀ ਭਿੱਜਦੀ ਨਹੀਂ, ਤੁਸੀਂ ਬੰਦੇ ਹੀ ਉਹਦੇ 'ਚ, ਉਹ ਬਣਦੀ ਤੁਹਾਡੀ, ਤੇ ਮੈਂ ਵਿੱਚ ਕੌਣ ਆ?
ਨਾ ਤੂੰ ਭੇਂਦੀ ਨਹੀਂ ਤੇ ਭਿੱਜੂਗੀ ਕਿੱਥੋਂ? ਭੇਵੇਂਗੀ ਤੇ ਭਿੱਜੂਗੀ ਨਾ। ਤੂੰ ਤਾਂ ਵੱਖਰੇ ਹੋਣ ਵਾਲੀਆਂ ਗੱਲਾਂ ਕਰਦੀ, ਅੱਡ ਕਰ ਦਿਓ, ਭਾਂਡੇ ਵੱਖਰੇ ਕਰ ਦਿਓ, ਫਲਾਣਾ ਚੀਜ਼ ਵੱਖਰਾ ਕਰ ਦਿਓ।
ਮੰਮੀ ਮੇਰੀ
ਉਹਨੇ ਇੱਕ ਵਾਰ ਸੁਣਿਆ ਕੋ?
ਮੰਮੀ ਜੇ ਤੁਸੀਂ ਸਿਆਣੇ ਹੁੰਦੇ ਨਾ, ਇੱਕੋ ਜਿਹਾ ਦੋਵਾਂ ਨੂੰ ਦੋਵਾਂ ਨੂੰ ਰੱਖ ਦੇ ਨਾ ਤੇ ਅੱਜ ਹੀ ਆ ਭਾਂਡੇ ਨਾ ਵੰਡੇ ਜਾਂਦੇ।
ਨੀ ਸਿਆਪਾ ਹੋ ਜਾ ਤੁਹਾਡਾ ਦੋਵਾਂ ਦਾ, ਮੈਂ ਤਾਂ ਦੋਵਾਂ ਨੂੰ ਇੱਕੋ ਜਿਹਾ ਰੱਖਿਆ ਸੀ, ਤੁਹਾਨੂੰ ਰਹਿਣਾ ਨਹੀਂ ਆਇਆ ਤੇ ਮੇਰੇ ਤੇ ਬਲੇਮ ਲਾਉਂਦੀਆਂ ਜੇ। ਮੈਂ ਤਾਂ ਹੁਣ ਵੀ ਨਹੀਂ ਰੱਖੋ ਭਾਂਡੇ ਇੱਕ ਥਾਂ ਤੇ।
ਮੰਮੀ, ਉਹਦੇ ਪਿੱਛੇ ਤੁਸੀਂ ਮੈਨੂੰ ਵੀ ਗੱਲਾਂ ਸੁਣਾਉਂਦੇ ਜੇ।
ਹੈ ਫਿਰ ਇਹੋ ਹੀ ਹੁੰਦਾ ਹੁੰਦਾ।
ਕਹਿੰਦੇ ਨਾ ਇੱਕ ਭਾਂਡਾ ਮਾੜਾ ਤੇ ਦੂਜੇ ਨੂੰ ਵੀ ਮਾੜਾ ਹੀ ਗਿਣਿਆ ਜਾਂਦਾ। ਤੇ ਦੂਜੀ ਇਹ ਗੱਲ, ਭਾਂਡੇ ਤੇ ਉਹਦੇ ਕਹਿਣ ਤੇ ਬੜੀ ਛੇਤੀ ਮੋੜ ਕਰ ਦਿੱਤੇ ਜੇ ਅੱਡ, ਆਹ ਜ਼ਮੀਨ ਦਾ ਕੀ ਕਰਨਾ ਤੇ ਮੱਝਾਂ ਮੱਝਾਂ ਦਾ ਕੀ ਕਰਨਾ ਜੇ, ਉਹ ਵੀ ਮੈਨੂੰ ਦੱਸ ਦਿਓ।
ਕੋਈ ਨਹੀਂ, ਮੱਝਾਂ ਵੀ ਅੱਡ ਕਰ ਦੇਣੀਆਂ, ਦੁੱਧ ਨਹੀਂ ਜੇ ਪੀਣਾ, ਅੱਡ ਹੋ ਗਈਆਂ ਤੇ ਪੀਵੋਗੀਆਂ, ਇਕੱਠਿਆਂ ਤੇ ਫਿਰ ਤੁਸੀਂ ਲੜ ਲੜ ਮਰ ਜਾਣਾ। ਉਹ ਵੀ ਅੱਡ ਕਰ ਦੇਣੀਆਂ।
ਮੰਮੀ ਜੀ, ਹਾਂ, ਅੱਡ ਕਰਨੀ ਆ ਮੱਝਾਂ, ਅੱਡ ਅੱਡ ਕਰ ਦੋ, ਮੇਰੀ ਮਰਜ਼ੀ। ਮੈਂ ਆਪਣੇ ਘਰੇ ਦੁੱਧ ਲਿਆਵਾਂ, ਮੈਂ ਆਪਣੇ ਘਰੇ ਦੁੱਧ ਵੇਚਾਂ, ਜਿੰਨੇ ਮਰਜ਼ੀ ਪੈਸੇ ਕਮਾਵਾਂ। ਤੂੰ ਆਪਣੇ ਹਿੱਸੇ ਦਾ ਦੁੱਧ ਫੜ, ਆਪਣੀਆਂ ਮੱਝਾਂ ਫੜ, ਮੈਨੂੰ ਆਪਣੀਆਂ ਚਾਹੀਦੀਆਂ, ਵੰਡ ਦੋ।
ਤੁਸੀਂ ਜੋ ਮਰਜ਼ੀ ਕਰੋ, ਦੁੱਧ ਪੀਵੋ, ਚਾਹੇ ਡੇਅਰੀ ਤੇ ਪਾਵੋ, ਚਾਹੇ ਚਾਹ ਬਣਾ ਕੇ ਪੀਵੋ, ਚਾਹੇ ਨਾ ਪੀਵੋ, ਸਾਨੂੰ ਕੋਈ ਟੈਨਸ਼ਨ ਨਹੀਂ। ਭਾਵੇਂ ਆਪਣੀਆਂ ਮੱਝਾਂ ਵੇਚ ਦਿਓ ਤੇ ਭਾਵੇਂ ਆਪਣੀਆਂ ਰੱਖ ਲਓ, ਅਸੀਂ ਆਪਣਾ ਵੇਖਣਾ।
ਬਸ ਮੰਮੀ, ਮੈਂ ਇਹਨਾਂ ਨੂੰ ਫੋਨ ਕਰਨੀ ਆ, ਹੁਣੇ ਗਏ ਜੇ ਬਾਹਰ ਨੂੰ, ਤੇ ਪਿੰਡ ਚੱਲੋ ਤੇ ਮੱਝਾਂ ਵੀ ਮੋੜ ਕੇ ਕਰਕੇ ਆਈਏ, ਵੰਡ ਕੇ ਆਈਏ। ਆ ਜਾਓ।
ਉਹ ਚੱਲ, ਮੈਂ ਵੀ ਜਾਂਦੀ ਤੇਰੇ ਨਾਲ ਪਿੰਡ, ਵੰਡੋ ਮੱਝਾਂ, ਮੈਂ ਭੱਜਦੀ ਨਹੀਂ ਅਤੇ ਆਪ ਆਨੀ ਵੰਡੋ ਹੈ।
ਉਹ ਮੈਨੂੰ ਪਤਾ ਵਾ ਤੂੰ ਪਹਿਲਾਂ ਹੀ ਫੋਨ ਕਰ ਦਿੱਤਾ ਹੈ ਵੀ ਆਉਂਦੇ ਆ ਆਪਾਂ ਪਿੰਡ ਮੱਝਾਂ ਦੇ, ਮੈਂ ਤਾਂ ਹੀ ਗੱਲ ਇੱਥੇ ਕੀਤੀ ਆ।
ਆਹ ਵੱਡੀਆਂ ਮੱਝਾਂ ਵੰਡਣ ਵਾਲੀਆਂ।